ਹਾਂਜੀ, Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਦੇਸੀ ਚੂਚਾ, ਜਿਹੜੀ ਵੀ ਬਰੀਡ ਤੁਹਾਨੂੰ ਚਾਹੀਦੀ ਹੈ, ਸਾਡੇ ਕੋਲੋਂ ਮਿਲ ਜੂਗੀ ਜੀ ਪਿਓਰ। ਇੱਕ ਨਵੀਂ ਗੱਲ ਦੱਸਾਂ, RIR pure breed, ਜਿਹੜਾ ਇੱਕ ਦਿਨ ਤੋਂ ਸ਼ੁਰੂ ਹੁੰਦਾ RIR। ਇੱਕ ਦਿਨ ਦਾ ਚੂਚਾ 60 ਕੁ ਰੁਪਏ ਤੋਂ ਸ਼ੁਰੂ ਹੁੰਦਾ ਹੈ। ਉਹ RIR ਤੁਹਾਨੂੰ ਮਿਲ ਜੂਗਾ, ਪਿਓਰ ਬਲੈਕ ਐਸਟਰਾਲੋਪ ਮਿਲ ਜੂਗਾ ਜੀ। ਤੇ ਵੱਡੀ ਮੁਰਗੀ 1 ਮਹੀਨੇ ਤੱਕ ਤੁਸੀਂ ਲੈ ਸਕਦੇ ਹੋ, ਜਿਹੜੀ ਮੇਰੀ ਆਪਦੀ ਪਾਲੀ ਹੋਈ ਮੁਰਗੀ ਮਿਲੂਗੀ ਤੁਹਾਨੂੰ। ਆਪਣੀ ਪਾਲੀ ਹੋਈ ਮੁਰਗੀ, ਭਾਵੇਂ ਬਲੈਕ ਐਸਟਰਾਲੋਪ ਲੈ ਲਿਓ, ਭਾਵੇਂ RIR ਲੈ ਲਿਓ, ਜਿਹੜੀ ਮੇਰੀ ਖੁਦ ਪਾਲੀ ਹੋਈ ਮੁਰਗੀ ਹੋਊਗੀ, ਉਹ ਦੇਊਂਗਾ ਉਦੋਂ ਮੈਂ। ਖੋਰ ਖਪਟਾ ਨਹੀਂ ਵੇਚਦੇ ਆਪਾਂ। ਟੌਪ ਬਰੀਡ, ਸ਼ਾਨਦਾਰ ਮੁਰਗੀ ਮਿਲੂਗੀ ਤੁਹਾਨੂੰ ਉਦੋਂ, ਸਭ ਤੋਂ ਵਧੀਆ। ਜੀ ਆਇਆਂ ਨੂੰ ਕਹਿੰਦੇ ਆ ਦਿਲ ਦੀਆਂ ਗਹਿਰਾਈਆਂ ਚੋਂ। ਤੁਹਾਡਾ ਕੋਟਨ ਕੋਟ ਧੰਨਵਾਦ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ। ਹੋਰ ਸਾਰੇ ਭੈਣ ਭਰਾ ਕਿਵੇਂ ਹੋ? ਸਾਰੇ ਠੀਕ ਠਾਕ ਹੋ? ਲਓ ਜੀ, ਦੇਸੀ ਚੂਚਾ ਜਿੰਨੀ ਵੀ ਤੁਹਾਨੂੰ ਲੋੜ ਹੈ, ਸਾਡੇ ਤੋਂ ਲੈ ਸਕਦੇ ਹੋ। ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਵੀਰ ਭੈਣ ਭਰਾ ਤੰਦਰੁਸਤ ਰਹਿਣ ਜੀ ਦਿਲ ਦੀਆਂ ਗਹਿਰਾਈਆਂ 'ਚੋਂ। ਦੇਖੋ, ਚੂਚਾ ਤੰਦਰੁਸਤ ਹੈ ਤਾਂ ਮਾਰਦਾ ਸਾਲਾ ਆਉਂਦਾ ਹੈ, ਮਾਰਦਾ ਸਾਲਾ ਆਉਂਦਾ ਹੈ ਦੇਸੀ ਚੂਚਾ। ਬਾਕੀ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਆਪਾਂ ਉੱਥੇ ਸੇਵਾ ਭੇਜਣੀ ਹੈ ਜੀ ਇਹ ਚੂਚੇ ਨੂੰ ਵੇਚ ਕੇ। ਇਹ ਜਿਹੜਾ ਦੇਸੀ ਚੂਚਾ, ਇਹਨੂੰ ਆਪਾਂ ਸੇਲ ਕਰਕੇ ਉੱਥੇ ਆਪਾਂ ਸੇਵਾ ਭੇਜਣੀ ਹੈ। ਤੁਹਾਡਾ ਵੀ ਯੋਗਦਾਨ ਉਹਦੇ ਵਿੱਚ ਪੈ ਜਾਊਗਾ। ਪ੍ਰਮਾਤਮਾ ਕਿਰਪਾ ਕਰੇ, ਇਹੋ ਜਿਹੀ ਸਥਿਤੀ ਕਿਸੇ ਤੇ ਵੀ ਨਾ ਆਵੇ। ਪ੍ਰਮਾਤਮਾ ਜਿਹੜਾ ਵੀ ਘਾਟਾ ਸਾਡੇ ਭੈਣ ਭਰਾਵਾਂ ਨੂੰ, ਸਾਡੇ ਪੰਜਾਬ ਨੂੰ ਪਿਆ ਹੈ, ਉਹ ਜ਼ਰੂਰ ਪੂਰਾ ਕਰ ਕਿਸੇ ਵੀ ਤਰੀਕੇ ਨਾਲ। ਤੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਿੱਥੇ ਹੁਣ ਬਹੁਤ ਗੁਜ਼ਾਰਾ ਮੁਸ਼ਕਲ ਹੋ ਰਿਹਾ ਹੈ, ਆਪਾਂ ਉੱਥੇ ਇਹ ਦੇਸੀ ਚੂਚੇ ਨੂੰ ਵੇਚ ਕੇ ਪੈਸਾ ਭੇਜਣਾ ਜੀ। ਜਿੰਨਾ ਵੀ ਭੈਣ ਭਰਾਵਾਂ ਨੇ ਦੇਸੀ ਚੂਚਾ ਲੈਣਾ ਹੈ, ਉਹ ਤੁਸੀਂ 98145 86919 ਤੇ ਕਾਲ ਕਰਕੇ ਇਹ ਦੇਸੀ ਚੂਚਾ ਲੈ ਸਕਦੇ ਹੋ। ਦੇਖ ਸਕਦੇ ਹੋ ਕਿੰਨਾ ਵਧੀਆ ਬਰੀਡ ਹੈ, ਤੰਦਰੁਸਤ ਦੇਸੀ ਚੂਚਾ ਜੀ। ਠੀਕ ਹੈ, ਵਧੀਆ ਖੁਰਾਕ ਨਾਲ ਪਾਲ ਰਹੇ ਹਾਂ ਇਹਨੂੰ ਆਪਾਂ। ਮੇਰਾ ਫੋਨ ਨੰਬਰ ਹੈਗਾ 98145 86919, 98145 86919, ਯਾਨੀ ਕਿ 98145 86919 ਮੇਰਾ ਫੋਨ ਨੰਬਰ ਹੈ ਜੀ। WhatsApp ਕਰਕੇ, ਮੈਸੇਜ WhatsApp ਤੇ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ।
ਕਾਲ ਉਹ ਵੀਰ ਕਰਨ ਜਿਨ੍ਹਾਂ ਨੇ ਖਰੀਦਣਾ ਹੈ। ਠੀਕ ਹੈ ਜੀ। ਰੇਟ ਇਹਦਾ 90 ਰੁਪਏ ਹੈ ਜੀ। 20 ਦਿਨ ਤੋਂ ਉੱਪਰ ਇਹ ਚੂਚਾ ਹੈ। ਜਿੰਨਾ ਵੀ ਭੈਣ ਭਰਾਵਾਂ ਨੂੰ ਲੋੜ ਹੈ, ਉਹ ਲੈ ਸਕਦੇ ਹੋ ਜੀ। ਫਾਲਤੂ ਫੋਨ ਨਾ ਵੀਰੇ ਕਰਿਓ ਸਵਾਦ ਲੈਣ ਲਈ, ਜਿਨ੍ਹਾਂ ਨੂੰ ਚਾਹੀਦਾ ਉਹੀ ਫੋਨ ਕਰਿਓ। ਜੇ ਕੋਈ ਸਾਰਾ ਖਰੀਦੂਗਾ ਜੇ ਭੈਣ ਭਰਾ, ਤਾਂ ਉਹਨੂੰ 80 ਰੁਪਏ ਦੇ ਰੇਟ ਨਾਲ ਮਿਲ ਜੂਗਾ ਜੀ। ਭਾਵੇਂ ਕੋਈ 500 ਚੂਚਾ ਲੈਣਾ ਹੋਵੇ ਜਾਂ ਸਾਰਾ ਲੈਣਾ ਹੋਵੇ, ਸਾਰਾ ਇਹ 850 ਪੀਸ ਹੈਗਾ ਜੀ। ਸਾਰਾ ਲਓਗੇ ਤਾਂ 80 ਰੁਪਏ ਨੂੰ ਮਿਲ ਜੂਗਾ, ਜੇ 500 ਲਓਗੇ ਤਾਂ ਵੀ 80 ਰੁਪਏ ਨੂੰ ਮਿਲ ਜੂਗਾ। ਜੀ ਆਇਆਂ ਨੂੰ ਕਹਿੰਦੇ ਆ, ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦਾ ਜੀ, ਕੋਟਨ ਕੋਟ ਧੰਨਵਾਦ ਕਰਦਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹੋਰ ਸਾਰੇ ਠੀਕ ਠਾਕ ਹੋ ਜੀ? ਬਹੁਤ ਹੀ ਵਧੀਆ ਬਰੀਡ ਹੈ। ਲਓ ਜੀ, ਦੇਸੀ ਚੂਚਾ ਜਿੰਨੀ ਵੀ ਲੋੜ ਹੈ। Grewal Poultry king ਆਪਣਾ YouTube channel ਹੈ ਜੀ, ਇਹਨੂੰ ਸਬਸਕ੍ਰਾਈਬ ਕਰ ਲਿਓ ਤੇ Grewal Poultry king ਹੀ ਇੰਸਟਾ ਦਾ ਚੈਨਲ ਹੈ, ਇਹਨਾਂ ਨੂੰ ਉਹਨੂੰ ਫੋਲੋ ਜ਼ਰੂਰ ਕਰ ਲਿਓ ਜੀ। ਜੇ ਕਿਸੇ ਭੈਣ ਭਰਾ ਦੇ ਦੇਸੀ ਚੂਚੇ ਬਿਮਾਰ ਨੇ ਜਾਂ ਕੋਈ ਪ੍ਰੋਬਲਮ ਹੈ, ਉਹ ਸਾਨੂੰ ਸੰਪਰਕ ਕਰ ਸਕਦੇ ਹੋ। ਆਹ ਬਰਸਾਤ ਦੇ ਦਿਨਾਂ 'ਚ ਹਲਦੀ ਵਾਲਾ ਦੁੱਧ ਦਿਓ ਜੀ ਇਹਨਾਂ ਨੂੰ। ਹਲਦੀ, ਸੌਰੀ, ਹਲਦੀ ਵਾਲਾ ਦੁੱਧ ਨਹੀਂ, ਹਲਦੀ ਵਾਲਾ ਪਾਣੀ, ਹਲਦੀ ਘੋਲ ਕੇ ਪਾਣੀ 'ਚ ਦੇ ਦਿਓ ਜਾਂ ਫੀਡ 'ਚ ਪਾ ਕੇ ਦੇ ਦਿਓ। ਤੰਦਰੁਸਤ ਰਹਿਣਗੇ ਇਹ ਚੂਚੇ ਤੁਹਾਡੇ, ਬਿਮਾਰ ਘੱਟ ਹੋਣਗੇ ਜੀ। ਠੀਕ ਹੈ ਨਾ? ਜੀ ਆਇਆਂ ਨੂੰ ਕਹਿੰਦੇ ਆ, ਦਿਲ ਦੀਆਂ ਗਹਿਰਾਈਆਂ 'ਚੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਦੇਸੀ ਚੂਚਾ ਜਿੰਨੀ ਵੀ ਲੋੜ ਹੈ ਤੁਸੀਂ ਲੈ ਸਕਦੇ ਹੋ। ਬਰੀਡ ਪਿਓਰ। ਇਹ 11ਵੇਂ ਮਹੀਨੇ ਦੇ ਸ਼ੁਰੂ ਚ ਆਂਡੇ ਦੇਣ ਲੱਗ ਜਾਣਾ ਇਹਨੇ। ਠੀਕ ਹੈ ਜੀ, 11ਵੇਂ ਮਹੀਨੇ ਦੇ ਸ਼ੁਰੂ ਚ ਆਂਡਾ ਦੇਣਾ ਸ਼ੁਰੂ ਕਰ ਦੂ। ਦੇਖੋ, ਤੰਦਰੁਸਤ ਹੈ, ਭੱਜਿਆ ਆਉਂਦਾ, ਉਡਾਰੀਆਂ ਮਾਰਦਾ, ਫਰਾਟੇ ਮਾਰਦਾ। ਠੀਕ ਹੈ ਜੀ, ਦੇਸੀ ਚੂਚਾ ਇਹ, ਪਿਓਰ ਬਰੀਡ ਹੈ। ਲਓ ਜੀ, ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ, ਮੇਰੇ ਜਿਹੜੇ ਭੈਣ ਭਰਾ ਇਸ ਲਾਈਵ ਨੂੰ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੁਹਾਡਾ ਆਪਣਾ ਚੈਨਲ ਹੈ। ਤੇ ਆਪਾਂ ਸਮਾਪਤੀ ਕਰਦੇ ਹਾਂ ਹੁਣ ਵੀਡੀਓ ਦੀ। ਜੇ ਕਿਸੇ ਭੈਣ ਭਰਾ ਦੇ ਚੂਚੇ ਬਿਮਾਰ ਹੋਣ, ਉਹ ਫੋਨ ਕਰ ਸਕਦੇ ਹੋ ਸਾਨੂੰ, CRD ਹੋਵੇ ਜਾਂ ਕੋਈ ਵੀ ਦਿੱਕਤ ਹੋਵੇ।